ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਜ਼ਬੂਰਾਂ ਦੀ ਪੋਥੀ 30 ਅਧਿਆਏ ਦੀ 3 ਆਇਤ ਵਿੱਚ, ਹੇ ਯਹੋਵਾ, ਤੂੰ ਮੇਰੀ ਜਾਨ ਨੂੰ ਪਤਾਲੋਂ ਉਠਾ ਲਿਆ ਹੈ, ਤੂੰ ਮੈਨੂੰ ਜਿਉਂਦਿਆਂ ਰੱਖਿਆ ਹੈ ਕਿ ਮੈਂ ਕਬਰ ਵਿੱਚ ਨਾ ਉਤਰ ਜਾਵਾਂ। ਇਹ ਦਾਊਦ ਦਾ ਲਿਖਿਆ ਹੋਇਆ ਭਜਨ ਹੈ। ਦਾਊਦ ਆਪਣੇ ਜੀਵਨ ਦੀ ਗਵਾਹੀ ਦਿੰਦਾ ਹੈ, ਪਰਮੇਸ਼ਰ ਮੇਰੇ ਪ੍ਰਾਣ ਨੂੰ ਤੂੰ ਅਧਲੋਕ ਤੋਂ ਕੱਢ ਲਿਆ ਹੈ ਕਿ ਮੈਂ ਕਬਰ ਵਿੱਚ ਨਾ ਜਾਵਾਂ। ਪ੍ਰਭੂ ਯੀਸ਼ੂ ਮਸੀਹ ਨੂੰ ਜਾਣਨ ਤੋਂ ਪਹਿਲਾਂ ਅਸੀਂ ਪਤਾਲ ਦੇ ਰਾਸਤੇ ਵਿੱਚ ਚੱਲਦੇ ਸੀ। ਫਿਰ ਸਾਨੂੰ ਪ੍ਰਭੂ ਦੇ ਪਿਆਰ ਨੇ ਸਾਨੂੰ ਬਦਲ ਦਿੱਤਾ। ਅੱਜ ਅਸੀਂ ਮੌਤ ਦੇ ਰਾਸਤੇ ਤੇ ਨਹੀਂ ਚੱਲ ਰਹੇ, ਅਸੀਂ ਆਨੰਦ ਦੇ ਰਾਸਤੇ ਤੇ ਚੱਲ ਰਹੇ ਹਾਂ। ਪਰਮੇਸ਼ਵਰ ਨੇ ਸਾਡੇ ਜੀਵਨ ਨੂੰ ਬਦਲਿਆ ਹੈ, ਪਰਮੇਸ਼ਰ ਨੇ ਸਾਡੇ ਰਾਸਤੇ ਨੂੰ ਬਦਲਿਆ ਹੈ। ਅੱਜ ਸਾਡੇ ਜੀਵਨ ਵਿੱਚ ਪਰਮੇਸ਼ਰ ਨੇ ਆਨੰਦ ਆਸ਼ੀਸ਼ ਦਿੱਤੀ ਹੈ। ਪਰਮੇਸ਼ਰ ਸਾਡੇ ਜੀਵਨ ਨੂੰ ਬਦਲ ਦਿੰਦਾ ਹੈ। ਪਰਮੇਸ਼ਰ ਸਾਨੂੰ ਬਦਲਦਾ ਹੈ, ਅਸੀਂ ਖੁਦ ਨਹੀਂ ਬਦਲਦੇ। ਪਰਮੇਸ਼ਰ ਕੱਲ੍ਹ, ਅੱਜ, ਯੁਗਾਂ ਨਾ ਯੁੱਗ ਇੱਕ ਸਮਾਨ ਹੈ। ਪਰਮੇਸ਼ਵਰ ਸਾਡੇ ਜੀਵਨ ਨੂੰ ਬਦਲ ਦਿੰਦਾ ਹੈ। ਪਰਮੇਸ਼ਵਰ ਬਦਲ ਕੇ ਸਾਡੇ ਜੀਵਨ ਨੂੰ ਇੱਕ ਆਸ਼ੀਸ਼ ਵਾਲਾ ਜੀਵਨ ਬਣਾ ਦਿੰਦਾ ਹੈ। ਦਾਊਦ ਕਹਿੰਦਾ ਹੈ, ਪਰਮੇਸ਼ਰ ਨੇ ਸਾਨੂੰ ਹਨੇਰੇ ਵਿੱਚੋਂ ਕੱਢ ਕੇ ਚਾਨਣ ਵਿੱਚ ਕਰ ਦਿੱਤਾ ਹੈ। ਕਈ ਵਾਰ ਸਾਨੂੰ ਕੁਝ ਸਮਝ ਨਹੀਂ ਆਉਂਦੀ, ਕੁਝ ਦਿਖਾਈ ਨਹੀਂ ਦਿੰਦਾ, ਫਿਰ ਵੀ ਅਸੀਂ ਚਿੰਤਾ ਵਿੱਚ ਪੈ ਜਾਂਦੇ ਹਾਂ, ਕੀ ਕਰੀਏ, ਕੀ ਕਰਾਂਗੇ। ਅਗਰ ਸਾਡਾ ਭਰੋਸਾ ਪਰਮੇਸ਼ਰ ਤੇ ਹੈ ਤਾਂ ਅਸੀਂ ਪ੍ਰਾਰਥਨਾ ਕਰਨ ਵਾਲੇ ਲੋਕ ਹਾਂ। ਪਰਮੇਸ਼ਰ ਨੇ ਸਾਨੂੰ ਹਨੇਰੇ ਵਿੱਚੋਂ ਕੱਢ ਕੇ ਚਾਨਣ ਵਿੱਚ ਕਰ ਦਿੱਤਾ ਹੈ। ਫਿਰ ਅਸੀਂ ਦੇਖ ਪਾਵਾਂਗੇ ਪਰਮੇਸ਼ਰ ਸਾਡੇ ਜੀਵਨ ਵਿੱਚ ਕੰਮ ਕਰਨ ਦੇ ਤਰੀਕੇ ਨੂੰ, ਅਸੀਂ ਆਪਣੇ ਜੀਵਨ ਵਿੱਚ ਕਿਸ ਤਰ੍ਹਾਂ ਅੱਗੇ ਵਧਣਾ ਹੈ, ਸਾਰੀਆਂ ਗੱਲਾਂ ਨੂੰ ਵੇਖ ਪਾਵਾਂਗੇ। ਪਰਮੇਸ਼ਰ ਸਾਡੇ ਦੁੱਖਾਂ ਨੂੰ ਹਟਾ ਕੇ ਆਨੰਦ ਵਿੱਚ ਬਦਲ ਦੇਵੇਗਾ, ਆਨੰਦ ਨਾਲ ਭਰ ਦੇਵੇਗਾ। ਅੱਜ ਤੁਸੀਂ ਦੁੱਖ ਦੇ ਮੁਸੀਬਤਾਂ ਵਿੱਚ ਹੋ ਕੇ ਜਾ ਰਹੇ ਹੋ, ਅੱਜ ਤੁਹਾਡੀਆਂ ਅੱਖਾਂ ਵਿੱਚ ਹੰਝੂ ਹੈ, ਕੀ ਹੋਵੇਗਾ, ਮੇਰਾ ਜੀਵਨ ਕਿਸ ਤਰ੍ਹਾਂ ਬਦਲੇਗਾ, ਕਦੋਂ ਮੈਂ ਆਸ਼ੀਸ਼ ਦੇਖ ਪਾਵਾਂਗਾ? ਪਰਮੇਸ਼ਰ ਤੇਰੇ ਹੰਝੂਆਂ ਨੂੰ ਵੇਖਦਾ ਹੈ, ਉਹ ਆਨੰਦ ਵਿੱਚ ਬਦਲ ਦੇਵੇਗਾ। ਹੰਨਾ ਦੇ ਜੀਵਨ ਬਾਰੇ ਅਸੀਂ ਦੇਖਦੇ ਹਾਂ, ਹੰਨਾ ਰੋਂਦੀ ਸੀ, ਪ੍ਰਭੂ ਦੇ ਸਾਹਮਣੇ ਭੁੱਬਾਂ ਮਾਰ-ਮਾਰ ਕੇ ਰੋਂਦੀ ਸੀ, ਪਰਮੇਸ਼ਰ ਮੇਰੇ ਜੀਵਨ ਵਿੱਚ ਸੰਤਾਨ ਨਹੀਂ। ਪਰਮੇਸ਼ਰ ਨੇ ਉਸ ਦੀ ਪ੍ਰਾਰਥਨਾ ਨੂੰ ਸੁਣ ਲਿਆ, ਉਸ ਦੇ ਜੀਵਨ ਵਿੱਚ ਇੱਕ ਬੱਚੇ ਦੀ ਆਸ਼ੀਸ਼ ਦਿੱਤੀ। ਪਰਮੇਸ਼ਰ ਨੇ ਉਸ ਦੇ ਜੀਵਨ ਵਿੱਚ ਵਿਲਾਪ ਨੂੰ ਹਟਾ ਕੇ ਆਨੰਦ ਵਿੱਚ ਭਰ ਦਿੱਤਾ। ਤੁਸੀਂ ਬਹੁਤ ਦੁਖੀ ਹੋਵੋਗੇ, ਤੁਸੀਂ ਰੋ ਰਹੇ ਹੋਵੋਗੇ, ਪ੍ਰਭੂ ਦੇ ਸਾਹਮਣੇ ਰੋਵੋ, ਇਨਸਾਨ ਦੇ ਸਾਹਮਣੇ ਨਾ ਰੋਵੋ। ਪਰਮੇਸ਼ਰ ਨੇ ਪਾਣੀ, ਜੋ ਸਧਾਰਨ ਗੱਲ ਹੈ, ਪਰਮੇਸ਼ਰ ਨੇ ਦਾਖ ਮਧੂ ਵਿੱਚ ਬਦਲ ਦਿੱਤਾ। ਸਾਡਾ ਜੀਵਨ ਕਦੋਂ ਦੂਸਰਿਆਂ ਲਈ ਆਸ਼ੀਸ਼ ਦਾ ਕਾਰਨ ਬਣ ਜਾਵੇਗਾ? ਅਸੀਂ ਸਧਾਰਨ ਜਿਹੇ ਲੋਕ ਹਾਂ, ਪਰਮੇਸ਼ਰ ਸਧਾਰਨ ਲੋਕਾਂ ਦੇ ਦੁਆਰਾ ਬਹੁਤ ਵੱਡੇ ਵੱਡੇ ਕੰਮ ਕਰਦਾ ਹੈ। ਪਤਰਸ, ਯੂਹੰਨਾ ਇਹ ਸਧਾਰਨ ਜਿਹੇ ਆਮ ਜਿਹੇ ਲੋਕ ਸੀ, ਇਹ ਅਨਪੜ੍ਹ ਲੋਕ ਸੀ। ਪਰਮੇਸ਼ਰ ਦੀ ਪਵਿੱਤਰ ਆਤਮਾ ਜਦੋਂ ਇਹਨਾਂ ਦੇ ਉੱਤੇ ਆਈ ਤਾਂ ਉਹ ਸਧਾਰਨ ਜਿਹੇ ਲੋਕ ਦੁਆਰਾ ਪਰਮੇਸ਼ਰ ਨੇ ਕੰਮ ਕੀਤੇ।
ਰੋਣਾ ਹੈ ਤਾਂ ਪ੍ਰਭੂ ਦੇ ਸਾਹਮਣੇ ਰੋ। ਪਰਮੇਸ਼ਰ ਸਾਡਾ ਹੰਝੂਆਂ ਦਾ ਹਿਸਾਬ ਕਰਨ ਵਾਲਾ ਪਰਮੇਸ਼ਵਰ ਹੈ। ਪਰਮੇਸ਼ਰ ਸਹੀ ਸਮੇਂ ਤੇ ਸਾਡੇ ਜੀਵਨ ਨੂੰ ਬਦਲੇਗਾ। ਸਾਡਾ ਪਰਮੇਸ਼ਰ ਸਾਡੇ ਜੀਵਨ ਨੂੰ ਬਦਲਣ ਵਾਲਾ ਪਰਮੇਸ਼ਵਰ ਹੈ। ਤੁਸੀਂ ਦੁਖੀ ਹੋ, ਪਰੇਸ਼ਾਨ ਹੋ, ਤੁਹਾਡੇ ਜੀਵਨ ਨੂੰ ਪਰਮੇਸ਼ਰ ਬਦਲੇਗਾ। ਤੁਹਾਨੂੰ ਪੂਰਾ ਭਰੋਸਾ ਪ੍ਰਭੂ ਤੇ ਰੱਖਣਾ ਚਾਹੀਦਾ ਹੈ। ਪ੍ਰਾਰਥਨਾ ਨਹੀਂ ਛੱਡਣੀ ਚਾਹੀਦੀ। ਉਸ ਦੇ ਵਚਨ ਨੂੰ ਮਨਨ ਕਰਨਾ ਹੈ, ਉਹਦੇ ਵਚਨ ਨੂੰ ਛੱਡਣਾ ਨਹੀਂ। ਪਰਮੇਸ਼ਰ ਤੇ ਵਿਸ਼ਵਾਸ ਅਤੇ ਆਸ਼ਾ ਰੱਖਣਾ ਨਹੀਂ ਛੱਡਣਾ। ਪਰਮੇਸ਼ਰ ਪਾਣੀ ਨੂੰ ਦਾਖ ਮਧੂ ਵਿੱਚ ਬਦਲ ਦਿੰਦਾ ਹੈ। ਪਰਮੇਸ਼ਵਰ ਨੂੰ ਬੋਲੋ, ਤੇਰੀ ਆਤਮਾ ਦੀ ਸਾਮਰਥ ਦੇ ਨਾਲ, ਸ਼ਕਤੀ ਦੇ ਨਾਲ ਮੈਨੂੰ ਭਰ ਦਿਓ। ਮੈਂ ਸਧਾਰਨ ਹਾਂ, ਆਪਣੇ ਹੱਥ ਵਿੱਚ ਲੈ ਲਓ। ਕਠੋਰ ਦਿਲ ਨੂੰ ਮਾਸ ਵਾਲਾ ਦਿਲ ਦੇਣ ਵਾਲਾ ਪਰਮੇਸ਼ਵਰ ਹੈ। ਸਾਡਾ ਪਰਮੇਸ਼ਰ ਵਿਸ਼ਵਾਸ ਯੋਗਿਆ ਵਾਲਾ ਪਰਮੇਸ਼ਰ ਹੈ। ਉਹ ਸਾਨੂੰ ਰਾਸਤੇ ਵਿੱਚ ਮੇਰੇ ਹੱਥ ਨੂੰ ਕਦੇ ਨਹੀਂ ਛੱਡੂਗਾ। ਉਹ ਤੁਹਾਡੇ ਨਾਲ ਹਮੇਸ਼ਾ ਆਨੰਦ ਨਾਲ ਰਹੇਗਾ, ਤੁਹਾਡੇ ਜੀਵਨ ਨੂੰ ਬਦਲ ਦੇਵੇਗਾ। ਬਹੁਤ ਸਾਰੇ ਲੋਕ ਤੁਹਾਨੂੰ ਵੇਖ ਕੇ ਹੈਰਾਨ ਹੋ ਜਾਣਗੇ ਕਿ ਇਸ ਦੇ ਜੀਵਨ ਵਿੱਚ ਪਰਮੇਸ਼ਰ ਨੇ ਕੰਮ ਕੀਤਾ ਹੈ। ਇਸ ਤਰ੍ਹਾਂ ਵਿਸ਼ਵਾਸ ਨਾਲ ਅੱਗੇ ਵਧੋ। ਆਮੀਨ।